ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਪਹਿਲਾ। ਭੈ ਵਿੱਚ ਪਵਨ ਵਹੈ ਸਦ ਵਾਉ।
ਹਾਂ, ਜਿੰਨੇ ਵਿਸਰਾਮ ਹਨ ਭੈ ਵਿੱਚ ਇੱਥੇ ਵਿਸਰਾਮ ਲਾਉਣੇ ਹਨ। ਵਿੱਚ ਬੋਲਣਾ, ਵਿੱਚ ਚ ਨਹੀਂ ਬੋਲਣਾ।
ਭੈ ਵਿੱਚ ਚੱਲਹਿ ਲੱਖ ਦਰਿਆਉ। ਭੈ ਵਿੱਚ ਅਗਨ ਕੱਢੈ ਵੇਗਾਰ। ਭੈ ਵਿੱਚ ਧਰਤੀ ਦੱਬੀ ਭਾਰ। ਭੈ ਵਿੱਚ ਇੰਦ ਫਿਰੈ ਸਿਰ ਭਾਰ। ਭੈ ਵਿੱਚ ਰਾਜਾ ਧਰਮ ਦੁਆਰ।
ਹਾਂਜੀ, ਰਾਜਾ ਧਰਮ ਇਹ ਸੰਬੰਧਕ ਪਾਠ ਇਕੱਠਾ ਪਾਠ ਹੈ। ਭੈ ਵਿੱਚ ਰਾਜਾ ਧਰਮ ਦੁਆਰ।
ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ
ਸੂਰਜ ਤੇ ਵਿਸਰਾਮ,
ਹਾਂਜੀ, ਭੈ ਵਿੱਚ ਸੂਰਜ, ਭੈ ਵਿੱਚ ਚੰਦ।
ਅੰਤ ਨ
ਸੂਰਜ ਤੇ ਵਿਸਰਾਮ।
ਹਾਂਜੀ, ਸੂਰਜ
ਕੋਹ ਕਰੋੜੀ ਚਲਤ ਨ ਅੰਤ। ਭੈ ਵਿੱਚ ਸਿੱਧ ਬੁੱਧ ਸੁਰ ਨਾਥ। ਭੈ ਵਿੱਚ ਆਡਾਣੇ ਆਕਾਸ। ਭੈ ਵਿੱਚ ਜੋਧ ਮਹਾਬਲ ਸੂਰ।
ਇਹ ਤਿੰਨੇ ਪਦ ਵੱਖਰੇ ਉਚਾਰਨ ਕਰਨੇ ਹਨ। ਜੋਧ ਮਹਾਬਲ ਸੂਰ।
ਭੈ ਵਿੱਚ ਆਵਹਿ ਜਾਵਹਿ ਪੂਰ।
ਭੈ ਵਿੱਚ ਆਵਹਿ ਜਾਵਹਿ ਪੂਰ।
ਸਗਲਿਆ ਭਉ ਲਿਖਿਆ ਸਿਰ ਲੇਖ। ਨਾਨਕ ਨਿਰਭਉ ਨਿਰੰਕਾਰ ਸਚ ਏਕ। ਮਹੱਲਾ ਪਹਿਲਾ। ਨਾਨਕ ਨਿਰਭਉ ਨਿਰੰਕਾਰ। ਹੋਰ ਕੇਤੇ RAM ਰਵਾਲ। ਕੇਤੀਆ ਕੰਨ ਕਹਾਣੀਆ।
ਹਾਂ, ਕੰਨ ਥੋੜਾ ਜਿਹਾ ਭਾਰਾ ਬੋਲਣਾ, ਹਲੰਤ ਲੱਗਿਆ ਹੋਇਆ।
ਕੇਤੇ ਵੇਦ ਵਿਚਾਰ। ਕੇਤੇ ਨਚਹਿ ਮੰਗਤੇ। ਗੇੜ ਮੁੜ ਪੂਰਹਿ ਤਾਲ।
ਹਾਂ, ਗੇੜ ਮੋੜ ਪੂਰਹਿ ਤਾਲ।
ਬਾਜਾਰੀ ਬਾਜਾਰ ਮਹਿ ਆਇ ਕੱਢਹਿ ਬਾਜਾਰ। ਗਾਵਹਿ ਰਾਜੇ ਰਾਣੀਆ। ਬੋਲਹਿ ਆਲ ਪਤਾਲ। ਲੱਖ ਟਕਿਆ ਕੇ ਮੁੰਦੜੇ, ਲੱਖ ਟਕਿਆ ਕੇ ਹਾਰ।
ਹਾਂ, ਲੱਖ ਪਦ ਜਿਹੜਾ ਨਾ ਇਹ ਕੱਸ ਕੇ ਉਚਾਰਨ ਕਰਨਾ ਹੈ। ਲੱਖ ਟਕਿਆ ਕੇ ਮੁੰਦੜੇ, ਲੱਖ ਟਕਿਆ ਕੇ ਹਾਰ।
ਜਿਤ ਤਨ ਪਾਈਐ ਨਾਨਕਾ, ਸੇ ਤਨ ਹੋਵਹਿ ਛਾਰ।
ਛਾਰ ਨਹੀਂ ਕਹਿਣਾ, ਛਾਰ।
ਗਿਆਨ ਨ ਗੱਲਈ ਢੂਡੀਐ।
ਗੱਲੀ, ਗਲਈ ਨਹੀਂ ਕਹਿਣਾ, ਗਿਆਨ ਨਾ ਗੱਲੀ ਢੂਢੀ ਹੈ।
ਗਿਆਨ ਨ ਗੱਲੀ ਢੂਡੀਐ, ਕਥਨਾ ਕਰੜਾ ਸਾਰ।
ਕਰਮ ਮਿਲੈ ਤਾ ਪਾਈਐ, ਹੋਰ ਹਿਕਮਤ ਹੁਕਮ ਖੁਆਰ। ਪੌੜੀ। ਨਦਰ ਕਰਹਿ ਜੇ ਆਪਣੀ, ਤਾ ਨਦਰੀ ਸਤਿਗੁਰ ਪਾਇਆ। ਏਹੁ ਜੀਉ ਬਹੁਤੇ ਜਨਮ ਭਰਮਿਆ,
ਹਿਕਮਤ ਹੁਕਮ ਖੁਆਰ, ਇਸ ਤਰ੍ਹਾਂ ਬੋਲਣਾ। ਚਲੋ।
ਤਾ ਸਤਿਗੁਰ ਸ਼ਬਦ ਸੁਣਾਇਆ। ਸਤਿਗੁਰ ਜੇਵਡ ਦਾਤਾ ਕੋ ਨਹੀਂ,
ਸਤਿਗੁਰ ਜੀਵਡ ਦਾਤਾ ਕੋ ਨਹੀਂ।
ਸਭ ਸੁਣਿਆ ਲੋਕ ਸਬਾਇਆ। ਸਤਿਗੁਰ ਮਿਲਿਆ ਸੱਚ ਪਾਇਆ।
ਸਤਿਗੁਰ ਕਿਉਂ ਨਹੀਂ ਬੋਲਣਾ, ਸੱਤ ਤੇ ਕੱਸ ਕੇ ਬੋਲਣਾ ਸਤਿਗੁਰ।
ਸਤਿਗੁਰ ਮਿਲਿਆ ਸੱਚ ਪਾਇਆ, ਜਿਨੀ ਵਿੱਚੋਂ ਆਪ ਗਵਾਇਆ।
ਸਤ ਦਾ ਤਾਂ ਅਰਥ ਵੀ ਹੋਰ ਹੁੰਦਾ, ਸਤ ਹੋਰ ਹੁੰਦਾ, ਸੱਤ ਹੋਰ ਹੁੰਦਾ।
ਜਿਨ ਸੱਚੋ ਸੱਚ ਬੁਝਾਇਆ।
ਜੇ ਨਾ ਸੱਚੋ ਸੱਚ ਬੁੱਝਾਇਆ।
ਸ਼ਲੋਕ ਮਹੱਲਾ ਪਹਿਲਾ। ਘੜੀਆ ਸਭੇ ਗੋਪੀਆ, ਘੜੀਆ ਸਭੇ ਗੋਪੀਆ,
ਸੱਬੇ, ਇਹ ਘੜੀਆਂ ਨਹੀਂ ਕਹਿਣਾ ਬਿੰਦੀ ਲਾ ਕੇ, ਬਿੰਦੇ ਨਹੀਂ ਉਚਾਰਨ ਕਰਨੇ। ਘੜੀਆ ਸੱਬੇ ਗੋਪੀਆ।
ਪਹਿਰ ਕੰਨ ਗੋਪਾਲ। ਗਹਿਣੇ ਪੌਣ ਪਾਣੀ ਬੈਸੰਤਰ, ਚੰਦ ਸੂਰਜ ਅਵਤਾਰ। ਸਗਲੀ ਧਰਤੀ ਮਾਲ ਧਨ, ਵਰਤਣ ਸਰਬ ਜੰਜਾਲ। ਨਾਨਕ ਮੁਸੈ ਗਿਆਨ ਵਿਹੂਣੀ,
ਹਾਂ, ਨਾਨਕ ਮੁਸੈ ਗਿਆਨ ਵਿਹੂਣੀ।
ਖਾਏ ਗਿਆ ਜਮਕਾਲ। ਮਹੱਲਾ ਪਹਿਲਾ। ਵਾਇਨ ਚੇਲੇ ਨੱਚਨ ਗੁਰ, ਪੈਰ ਹਲਾਇਨ ਫੇਰਨ ਸਿਰ। ਉੱਡ ਉੱਡ ਰਾਵਾ ਝਾਟੈ ਪਾਏ,
ਇਹ ਝੱਟ ਹੈ, ਟੈਂਕਾ ਹੀ ਉਚਾਰਨ ਕਰਨਾ, ਝੱਟ ਹੈ, ਢੱਡਾ ਨਹੀਂ ਬੋਲਣਾ।
ਉੱਡ ਉੱਡ ਰਾਵਾ ਝਾਟੈ ਪਾਏ, ਵੇਖੈ ਲੋਕ ਹੱਸੈ ਕਰ ਜਾਏ।
ਹੱਸੈ ਘਰ ਜਾਏ।
ਵਿਸਰਾਮ ਕਿੱਥੇ ਉੱਡ ਉੱਡ ਤੇ?
ਰੋਟੀਆ ਕਾਰਨ
ਉੱਡ ਉੱਡ ਰਾਵਾ, ਇੱਥੇ ਵਿਸਰਾਮ ਹੈ। ਉੱਡ ਉੱਡ ਰਾਵਾ ਝਾਟੈ ਪਾਏ, ਵੇਖੈ ਲੋਕ ਹੱਸੈ ਘਰ ਜਾਏ।
ਰੋਟੀਆ ਕਾਰਨ ਪੂਰੈ ਤਾਲ, ਆਪ ਪਛਾੜੈ ਧਰਤੀ ਨਾਲ। ਗਾਵਨ ਗੋਪੀਆ ਗਾਵਨ ਕਾਨ,
ਹਾਂ, ਕਾਨ ਥੋੜਾ ਜਿਹਾ ਭਾਰਾ ਬੋਲਣਾ, ਕ੍ਰਿਸ਼ਨ ਜੀ ਦਾ ਵਾਚਕ ਹੈ, ਕਾਨ ਨਹੀਂ ਕਹਿਣਾ ਹੈ।
ਗਾਵਨ ਸੀਤਾ ਰਾਜੇ RAM।
ਹਾਂ, ਸੀਤਾ ਪੋਲਾ ਹੀ ਬੋਲਣਾ, ਰਾਜੇ ਰਾਮ ਵੀ ਪੋਲਾ, ਰਾਜੇ ਨਹੀਂ ਕਹਿਣਾ ਹੈ।
ਨਿਰਭਉ ਨਿਰੰਕਾਰ ਸਚ ਨਾਮ,
ਨਿਰਭਉ ਨਿਰੰਕਾਰ ਸੱਚ ਨਾਮ।
ਜਾ ਕਾ ਕੀਆ ਸਗਲ ਜਹਾਨ। ਸੇਵਕ ਸੇਵਹਿ ਕਰਮ ਚੜਾਉ,
ਹਾਂ, ਚੜਾਉ ਭਾਰਾ ਹੀ ਬੋਲਣਾ।
ਭਿੰਨੀ ਰੈਣ ਜਿਨਾ ਮਨ ਚਾਉ।
ਸਿੱਖੀ ਸਿੱਖਿਆ ਗੁਰ ਵਿਚਾਰ।
ਹਾਂ, ਸਿੱਖੀ ਸਿੱਖਿਆ ਗੁਰ ਵਿਚਾਰ।
ਨਦਰੀ ਕਰਮ ਨਦਰੀ ਕਰਮ ਲਗਾਏ ਪਾਰ।
ਨਦਰੀ।
ਕੋਲੂ ਚਰਖਾ ਚੱਕੀ ਚੱਕ।
ਹਾਂ, ਕੋਲੂ ਥੋੜਾ ਜਿਹਾ ਭਾਰਾ ਹੀ ਬੋਲਣਾ। ਕੋਲੂ ਚਰਖਾ ਚੱਕੀ ਚੱਕ।
ਕੋਲੂ ਚਰਖਾ ਚੱਕੀ ਚੱਕ। ਥਾਲ ਵਾਰੋਲੇ ਬਹੁਤ ਅਨੰਤ।
ਥਾਲ, ਇਹ ਪੋਲਾ ਬੋਲਣਾ। ਥਾਲ ਵਾਰੋਲੇ, ਇੱਥੇ ਵਿਸਰਾਮ ਹੈ, ਬਹੁਤ ਅਨੰਤ।
ਲਾਟੂ ਮਾਧਾਣੀਆਂ ਅਨਗਾਹ।
ਮਾਧਾਣੀਆਂ, ਇੱਥੇ ਵਿਸਰਾਮ ਹੈ। ਲਾਟੂ ਮਾਧਾਣੀਆਂ ਅਨਗਾਹ।
ਪੰਖੀ ਭੌਦੀਆ ਲੈਨ ਨ ਸਾਹ। ਸੂਐ ਚਾੜ ਸੂਐ ਝਾੜ ਭਵਾਈਐ ਜੰਤ।
ਚਾੜ।
ਨਾਨਕ ਭੌਦਿਆ ਗਣਤ ਨ ਅੰਤ।
ਹਾਂ, ਨਾਨਕ ਤੇ ਵਿਸਰਾਮ ਲਾ ਦੇਣਾ ਪਦ ਤੇ। ਨਾਨਕ ਭੌਦਿਆ ਗਣਤ ਨਾ ਅੰਤ।
ਬੰਧਨ ਬੰਧ।
ਬੰਧਨ।
ਬੰਧਨ ਬੰਧ ਭਵਾਏ ਸੋਏ। ਪਾਇਆ ਕਿਰਤ।
ਹਾਂਜੀ, ਬੰਧਨ ਤੇ ਵੀ ਠੀਕ ਹੈ। ਬੰਧਨ ਬੰਧ ਇੱਥੇ ਲਾ ਦਿਓ।
ਬੰਧਨ ਬੰਧ।
ਹੂੰ।
ਬੰਧਨ ਬੰਧ ਭਵਾਏ ਸੋਏ। ਪਾਇਆ ਕਿਰਤ ਨੱਚੈ ਸਭ ਕੋਇ।
ਪਇ ਪਇ ਕਿਰਤ ਨੱਚੈ ਸਭ ਕੋਇ।
ਨੱਚ ਨੱਚ ਹਸੈ ਚੱਲੈ ਸੇ ਰੋਏ।
ਨੱਚ ਨੱਚ ਹੱਸਹਿ ਚੱਲਹਿ ਸੇ ਰੋਏ।
ਉੱਡ ਨ ਜਾਹੀ ਸਿੱਧ ਨ ਹੋਇ। ਨੱਚਣ ਕੁੱਦਣ ਮਨ ਕਾ ਚਾਉ। ਨਾਨਕ ਜਿਨ ਮਨ ਭਾ ਨਾਨਕ ਜਿਨ ਮਨ ਭਉ।
ਜੇਨ ਨਾਨਕ ਨੰਨੇ ਹਲੰਤ ਹੈ ਨਾ, ਨਾਨਕ ਜੇਨ ਮਨ ਭਾਉ ਤਿਨਾ ਮਨ ਭਾਵ।
ਨਾਨਕ ਜਿਨ ਮਨ ਭਉ ਤਿਨਾ ਮਨ ਭਾਉ। ਪੌੜੀ। ਨਾਉ ਤੇਰਾ ਨਿਰੰਕਾਰ ਹੈ, ਨਾਇ ਲਿਆ ਨਰਕ ਨ ਜਾਈਐ। ਜੀਉ ਪਿੰਡ ਸਭ ਤਿਸ ਦਾ, ਦੇ ਖਾਜੈ ਆਖ ਗਵਾਈਐ। ਜੇ ਲੋੜੈ ਚੰਗਾ ਆਪਣਾ।
ਹਾਹਾ ਲਾ ਕੇ ਜੇ ਲੋੜਹਿ ਚੰਗਾ ਆਪਣਾ।
ਕਰ ਪੁੰਨੋ ਨੀਚ ਸਦਾਈਐ।
ਕਰ ਪੁੰਨਹੁ ਨੀਚ ਸਦਾਈਐ।
ਜੇ ਜਰਵਾਣਾ ਪਰਹਰੈ, ਜਰ ਵੇਸ ਕਰੇਦੀ ਆਈਐ। ਕੋ ਰਹੈ ਨਾ ਭਰੀਐ ਪਾਈਐ।
ਆਏ ਵਿਸਰਾਮ ਕੋ ਰਹੈ ਨਾ ਇੱਥੇ ਲਾਉਣਾ, ਭਰੀਐ ਪਾਈਐ। ਸ਼ਲੋਕ ਮਹੱਲਾ ਪਹਿਲਾ। ਮੁਸਲਮਾਨਾ ਸਿਫਤ ਸਰੀਅਤ, ਇਹ ਪਾਠ ਧਿਆਨ ਨਾਲ ਉਚਾਰਨ ਕਰਨਾ। ਸ ਸੱਸੇ ਤੇ ਰਾਰੇ ਦੇ ਵਿੱਚੋਂ ਡੈਸ਼ ਦੇਣੀ ਹੈ। ਸਰੀਅਤ ਨਹੀਂ ਕਹਿਣਾ, ਸਰੀਅਤ, ਸਰੀਅਤ ਪਾਠ ਇਕੱਠਾ ਹੀ ਕਰਨਾ। ਮੁਸਲਮਾਨਾ ਸਿਫਤ ਸਰੀਅਤ, ਪੜ ਪੜ ਕਰਹਿ ਵਿਚਾਰ। ਬੰਦੇ ਸੇ ਜੇ ਪਵਹਿ ਵਿੱਚ ਬੰਦੀ, ਵੇਖਣ ਕਉ ਦੀਦਾਰ। ਹਿੰਦੂ ਸਾਲਾਹੀ ਸਾਲਾਹਨ, ਇਹ ਹਿੰਦੂ ਧੱਦਾ ਨਹੀਂ ਲਾ ਦੇਣਾ, ਹਿੰਦੂ ਸਾਲਾਹੀ ਸਾਲਾਹਨ। ਦਰਸ਼ਨ ਰੂਪ ਅਪਾਰ, ਤੀਰਥ ਨਾਵ ਹੈ ਅਰਚਾ ਪੂਜਾ, ਅਗਰਵਾਸ ਬਹਿਕਾਰ। ਜੋਗੀ ਸੁਨ ਧਿਆਵਨ ਜੇਤੇ, ਅਲਖ ਨਾਮ ਕਰਤਾਰ। ਸੂਖਮ ਮੂਰਤ ਨਾਮ ਨਿਰੰਜਨ, ਕਾਇਆ ਕਾ ਆਕਾਰ। ਸਤੀਆ ਮਨ ਸੰਤੋਖ ਉਪਜੈ, ਦੇਣਾ ਕੈ ਵਿਚਾਰ। ਦੇ ਦੇ ਮੰਗਹਿ ਸਹਸਾ ਗੂਣਾ, ਸੋਭ ਕਰੇ ਸੰਸਾਰ। ਇਹ ਗੂਣਾ ਧਿਆਨ ਨਾਲ ਦਲੈਂਕੜ ਨਾਲ ਉਚਾਰਨ ਕਰਨਾ, ਗੁਣਾ ਨਹੀਂ ਕਹਿਣਾ, ਗੂਣਾ। ਚੋਰਾ ਜਾਰਾ ਤੈ ਕੂੜਿਆਰਾ, ਖਾਰਾਬਾ ਵੇਕਾਰ। ਇਕ ਹੋਦਾ ਖਾਏ ਚੱਲਹਿ ਐ ਥਾਊ, ਤਿਨਾ ਭੇ ਕਾਈ ਕਾਰ। ਜਲ ਥਲ ਜੀਆ ਪੁਰੀਆ ਲੋਆ, ਆਕਾਰਾ ਆਕਾਰ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਜਲ ਥਲ ਜੀਆ ਪੁਰੀਆ ਲੋਆ, ਇੱਥੇ ਵਿਸਰਾਮ ਹੈ। ਆਕਾਰਾ ਆਕਾਰ। ਓਏ ਜੇ ਆਖੈ ਸੋ ਤੂੰ ਹੈ ਜਾਣੈ, ਤਿਨਾ ਭੇ ਤੇਰੀ ਸਾਰ। ਨਾਨਕ ਭਗਤਾ ਭੁਖ ਸਾਲਾਹਣ, ਸਚ ਨਾਮ ਆਧਾਰ। ਸਦਾ ਆਨੰਦ ਰਹਿ ਦਿਨ ਰਾਤੀ, ਗੁਣਵੰਤਿਆ ਪਾ ਛਾਰ। ਪਾ ਵੱਖਰਾ ਪਾਠ ਹੈ, ਛਾਰ ਵੱਖਰਾ ਹੈ। ਮਹੱਲਾ ਪਹਿਲਾ। ਮਿੱਟੀ ਮੁਸਲਮਾਨ ਕੀ, ਪੇੜੈ ਪਈ ਕੁਮਿਆਰ। ਇਹ ਕੁਮਿਆਰ ਉਚਾਰਨ ਕਰਨਾ, ਕੁਮਿਆਰ ਨਹੀਂ ਕਹਿ ਦੇਣਾ, ਘੱਗਾ ਲਾ ਕੇ ਪਹਿਲਾ ਕੱਕਾ ਹੈ ਕੁਮਿਆਰ।
ਘੁਮਿਆਰ,
ਕੁ ਮੇ ਮੰਮੇ ਦੇ ਜਿਹੜੇ ਹਲੰਤ ਨੂੰ ਭਾਰਾ ਕਰਨਾ, ਕੁਮਿਆਰ।
ਘੁਮਿਆਰ।
ਘੜ ਭਾਂਡੇ ਇੱਟਾ ਕੀਆ, ਜਲਦੀ ਕਰੇ ਪੁਕਾਰ। ਜਲ ਜਲ ਰੋਵੈ ਬੱਪੜੀ, ਝਾੜ ਝਾੜ ਪਵਹਿ ਅੰਗਿਆਰ।
ਨਾਨਕ ਜਿਨ ਕਰਤਾ ਕਾਰਨ ਕੀਆ, ਸੋ ਜਾਣੈ ਕਰਤਾਰ। ਪੌੜੀ। ਬਿਨ ਸਤਿਗੁਰ ਕਿਨੈ ਨ ਪਾਇਓ, ਬਿਨ ਸਤਿਗੁਰ ਕਿਨੈ ਨ ਪਾਇਆ। ਸਤਿਗੁਰ ਵਿੱਚ ਆਪ ਰਖਿਓਨ, ਕਰ ਪ੍ਰਗਟ ਆਖ ਸੁਣਾਇਆ। ਸਤਿਗੁਰ ਮਿਲਿਆ ਸਦਾ ਮੁਕਤ ਹੈ, ਜਿਨ ਵਿੱਚੋ ਮੋਹ ਚੁਕਾਇਆ। ਉੱਤਮ ਇਹੋ ਵਿਚਾਰ ਹੈ, ਜਿਨ ਸੱਚੇ ਸਿਉ ਚਿਤ ਲਾਇਆ। ਜਗ ਜੀਵਨ ਦਾਤਾ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।